ਇੱਕ ਪਿੰਡ ਸੀਗਾ, ਉਹ ਪਿੰਡ 'ਚ ਲਾਈਟ ਹੈ ਨਹੀਂ ਸੀ, 50 ਘਰ ਸੀਗੇ ਉਹ ਪਿੰਡ ਦੇ ਵਿੱਚ। 50 ਦੇ 50 ਘਰਾਂ ਨੂੰ ਹਨੇਰੇ 'ਚ ਰਹਿਣ ਦੀ ਆਦਤ ਪੈ ਗਈ, ਰੋਸ਼ਨੀ ਕਦੇ ਚਾਨਣ ਕੇ ਚੱਜ ਨਾਲ ਦੇਖਿਆ ਹੀ ਨਹੀਂ ਸੀ ਰਾਤ ਨੂੰ, ਤੇ ਸਾਰੇ ਹਨੇਰੇ 'ਚ ਹੀ ਰਹਿੰਦੇ ਸੀ, ਆਦਤਾਂ ਪੈ ਗਈਆਂ ਸੀਗੀਆਂ ਭਾਈ।
ਓ ਦੁਨੀਆਦਾਰੀ ਪੈਸੇ ਮਾਰੀ ਕਰਦੀ ਰਹਿੰਦੀ ਫਾਈਟ ਆ।
ਉਹ ਸਾਰੇ ਪਿੰਡ ਦੇ ਵਿੱਚੋਂ ਇੱਕ ਕੋਈ ਚੌਧਰੀ ਤੜਕੇ ਉੱਠਿਆ, ਸ਼ਹਿਰ ਜਾ ਵੜਿਆ ਮਾਨਸਾ, ਜਾ ਕੇ ਭਾਈ ਲਾਲਟਨ ਲੈ ਆਇਆ। ਲਾਲਟਨ ਲੈ ਕੇ ਆਇਆ ਤੇ ਰਾਤ ਨੂੰ ਆ ਕੇ ਚਲਾਤੀ।
ਟੱਪਿਆ ਸਭ ਪਤਾ ਕੀ ਰੌਂਗ ਆ ਕੀ ਰਾਈਟ ਆ।
ਸਾਰਾ ਪਿੰਡ ਕਹਿੰਦਾ, ਉਹ ਤੇਰੀ ਆ ਕੀ ਹੋਏ, ਚਾਨਣ ਉਹਨਾਂ ਦੇ ਘਰੇ ਹੈ, ਰੋਸ਼ਨੀ ਉਹਨਾਂ ਦੇ ਘਰੇ।
ਸਟਰਗਲ ਕੀਤਾ ਏ ਹਵਾ ਨੀ ਕੀਤੀ, ਕੋਟ ਨੀ ਕੀਤਾ ਦਾਲ ਪੀਤੀ।
ਸਾਰਾ ਪਿੰਡ ਹੈਰਾਨ। ਹੁਣ ਭਾਈ ਸਾਰੇ ਪਿੰਡ ਨੂੰ ਨੀਂਦ ਨਾ ਆਵੇ, ਸਾਰਿਆਂ ਦਾ ਢਿੱਡ ਦੁਖੇ, ਬੁਰਾ ਹਾਲ ਹੋਵੇ।
ਸੁਪਨੇ ਆ ਵੱਡੇ ਜਿਨ੍ਹਾਂ ਪਿੱਛੇ ਘਰ ਛੱਡੇ, ਕਿਸੇ ਹੋਰ ਨੂੰ ਹਰਾਉਣ ਵਾਲੀ ਲਾਈ ਦੌੜ ਨਹੀਂ।
ਕਿਉਂ? ਵੀ ਉਹਨਾਂ ਦੇ ਘਰੇ ਰੋਸ਼ਨੀ, ਅਸੀਂ ਹਨੇਰੇ ਸੁੱਤੇ ਪਏ ਹਾਂ, ਚਾਨਣ 'ਚ ਸੁੱਤੇ ਪਏ, ਹਨੇਰੇ ਸੁੱਤੇ ਪਏ ਆ।
ਹਰਾ ਤਾਂ ਸਕਦੇ ਆ ਸਾਨੂੰ ਲੋੜ
ਹੁਣ ਦੇਖੋ ਦੋ ਤਰੀਕੇ ਆ, ਜਾਂ ਤਾਂ 49 ਦੇ 49 ਘਰ ਨੇ ਜਿਹੜੇ ਉਹ ਤੜਕੇ ਉੱਠ ਕੇ ਸ਼ਹਿਰ ਜਾਣ, ਲਾਲਟਨ ਲੈ ਕੇ ਆਉਣ, ਜਾਂ ਫਿਰ ਉਹਦੀ ਲਾਲਟਨ,
ਓ ਦੁਨੀਆਦਾਰੀ ਪੈਸੇ ਮਾਰੀ ਕਰਦੀ ਰਹਿੰਦੀ ਫਾਈਟ ਆ।
ਸੌਖਾ ਕੰਮ ਕਿਹੜਾ, ਉਹਦੀ 49 ਜਣਿਆਂ ਦਾ ਜਾ ਕੇ ਸ਼ਹਿਰ ਜਾ ਕੇ ਲਾਲਟਨ ਲੈ ਕੇ ਆਉਣਾ ਕਿ ਉਹਦੀ ਲਾਲਟਨ ਬੁਝਾ ਦੇਣੀ, ਉਹਦੀ ਲਾਲਟਨ ਤੋੜ ਦੇਣੀ ਸੌਖਾ ਕੰਮ ਆ।
ਕਿੱਤੀ ਟੱਪਿਆ ਸਭ ਪਤਾ ਕੀ ਰੌਂਗ ਆ ਕੀ ਰਾਈਟ ਆ।
ਤੇ ਲੋਕ ਤੁਹਾਡੇ ਨਾਲ ਆਹੀ ਕਰ ਰਹੇ ਆ।
ਸਟਰਗਲ ਕੀਤਾ ਏ ਹਵਾ ਨੀ ਕੀਤੀ, ਕੋਟ ਨੀ ਕੀਤਾ ਦਾਲ ਪੀਤੀ।
ਜ਼ਿੰਦਗੀ 'ਚ ਆਪ ਕਾਮਯਾਬ ਉਹਨਾਂ ਨੇ ਹੋਣਾ ਨਹੀਂ ਹੈ, ਤੇ ਤੁਹਾਨੂੰ ਨੈਗੇਟਿਵਿਟੀ, ਤੁਹਾਡੇ ਵਾਸਤੇ ਨੈਗੇਟਿਵ ਥਾਟਸ ਤੇ ਤੁਹਾਨੂੰ ਪਿੱਛੇ ਲੱਤਾਂ ਖਿੱਚਣ ਦਾ ਕੰਮ।
ਸੁਪਨੇ ਆ ਵੱਡੇ ਜਿਨ੍ਹਾਂ ਪਿੱਛੇ ਘਰ ਛੱਡੇ, ਕਿਸੇ ਹੋਰ ਨੂੰ ਹਰਾਉਣ ਵਾਲੀ ਲਾਈ ਦੌੜ ਨਹੀਂ। ਹਰਾ ਤਾਂ ਸਕਦੇ ਆ।